ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਣੇ ਰੈਡੀ ਕਰਾਏ ਹੋਏ ਸੂਟ ਲੈ ਕੇ ਆਏ ਜੀ। ਬੜੇ ਪਿਆਰੇ ਆਪਾਂ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਕਰਾਏ ਆ ਤੇ ਅਲੱਗ-ਅਲੱਗ ਕਲਰ ਦੇ ਵਿੱਚ ਹੋਣਗੇ, ਪਰ ਜਿਹੜੇ ਮਰਜ਼ੀ ਤੁਸੀਂ ਆਪਣੀ ਪਸੰਦ ਦੇ ਕਲਰ ਤੇ ਵੀ ਤੁਸੀਂ ਰੈਡੀ ਕਰਵਾਉਣਾ, ਜਿਹੜਾ ਮਰਜ਼ੀ ਸੂਟ ਨੂੰ ਤੁਸੀਂ ਆਪਣੇ ਪਸੰਦ ਦੇ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋ। ਤੇ ਪ੍ਰਾਈਸ ਸੂਟਾਂ ਦਾ ਮੈਂ ਨਾਲ ਦੀ ਨਾਲ ਦੱਸੀ ਜਾਣਾ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੈ ਉਹ ਅਲੱਗ ਤੋਂ ਹੋਣਗੇ, ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਸ਼ਾਪ ਤੇ ਆ ਕੇ ਤੁਸੀਂ ਪਰਚੇਜ਼ਿੰਗ ਕਰ ਸਕਦੇ ਹੋ। ਹੁਣ ਸੰਡੇ ਵੀ ਸਾਡਾ ਓਪਨ ਹੁੰਦਾ, ਤੁਸੀਂ ਵੀਕ ਦੇ ਜਿਹੜੇ ਮਰਜ਼ੀ ਦਿਨ ਸ਼ਾਪ ਤੇ ਆ ਕੇ ਵਿਜ਼ਿਟ ਕਰਕੇ ਵੀ ਆਪਣੀ ਤਸੱਲੀ ਕਰਕੇ ਵੀ ਆਪਣੀ ਪਸੰਦ ਦਾ ਸੂਟ ਲੈ ਸਕਦੇ ਹੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਵਾਉਣੀ ਪੈਣੀ ਹੈ ਜੀ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਸੋਹਣਾ ਮੋਰ ਪੰਖੀ ਫਰੋਜ਼ੀ ਕਲਰ ਦੇ ਵਿੱਚ ਹੈ ਜੀ, ਪੀਕੌਕ ਬਲੂ ਕਲਰ ਹੈ। ਕਈ ਵਾਰੀ ਜਿਹੜਾ ਇਹ ਕਲਰ ਹੁੰਦਾ, ਇਹ ਫੋਟੋ ਦੇ ਵਿੱਚ ਜਾਂ ਵੀਡੀਓ ਦੇ ਵਿੱਚ ਥੋੜਾ ਜਿਹਾ ਕਲਰ ਦਾ ਫਰਕ ਆ ਜਾਂਦਾ। ਜਿੰਨਾ ਮਰਜ਼ੀ ਇਹਦੀ ਫੋਟੋ ਖਿੱਚ ਲਈ ਆਪਾਂ, ਪਰ ਪ੍ਰੋਪਰ ਜਿਹੜਾ ਮੋਰ ਪੰਖੀ ਕਲਰ ਹੁੰਦਾ ਫਰੋਜ਼ੀ ਟੋਨ ਤੇ, ਉਹ ਵਾਲਾ ਕਲਰ ਹੈ ਜੀ। ਇਹ ਆਪਾਂ ਨੇ ਪਿਓਰ ਖਾਦੀ ਤੇ ਬਣਾਇਆ, ਇਹ ਖਾਦੀ ਸਿਲਕ ਤੇ ਬਣਿਆ ਸੂਟ, ਕਿਉਂਕਿ ਕਈ ਵਾਰੀ ਆਪਾਂ ਫੁਲਕਾਰੀ ਦੇ ਸੂਟ ਜ਼ਿਆਦਾਤਰ ਕਰੇਪ ਤੇ ਰੈਡੀ ਕਰਾਉਂਦੇ ਆ ਤੇ ਕਈ ਵਾਰੀ ਕਸਟਮਰ ਨੂੰ ਹੁੰਦਾ ਕੁਝ ਡਿਫਰੈਂਟ ਲੁੱਕ ਦੇ ਵਿੱਚ, ਕਿਉਂਕਿ ਤਾਂ ਕਲਰ ਬਹੁਤ ਪਿਆਰਾ ਹੈ। ਬਾਕੀ ਤੁਸੀਂ ਆਪਣੇ ਅਕੋਰਡਿੰਗ ਕਿਸੇ ਹੋਰ ਕਲਰ ਤੇ ਵੀ ਕਰਾ ਸਕਦੇ ਹੋ। ਇਹ ਆਪਾਂ ਨੇ ਮੋਰਪੰਖੀ ਫਰੋਜ਼ੀ ਕਲਰ ਤੇ ਖਾਦੀ ਸਿਲਕ ਦੇ ਵਿੱਚ, ਬਿਲਕੁਲ ਪਿਓਰ ਖਾਦੀ ਸਿਲਕ ਤੇ ਰੈਡੀ ਕੀਤਾ ਤੇ ਪੂਰਾ ਜਾਲ ਸ਼ਰਟ ਤੇ। ਇਹ ਦੇਖੋ, ਬਹੁਤ ਪਿਆਰਾ, ਜਿਹੜੇ ਧਾਗੇ ਵੀ ਤੁਸੀਂ ਦੇਖ ਸਕਦੇ, ਇਹ ਸਾਰਾ ਹੱਥ ਦੇ ਨਾਲ ਰੈਡੀ ਕੀਤਾ ਹੋਇਆ ਜੀ, ਪੂਰਾ ਹੈਂਡ ਵਰਕ ਦੇ ਵਿੱਚ, ਬਹੁਤ ਪਿਆਰਾ। ਇਹ ਫਰੰਟ ਆ ਜਾਣਾ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਇਹਦੀ ਤੁਸੀਂ ਸ਼ਾਰਟ ਕੁੜਤੀ ਵੀ ਬਣਾਉਣੀ ਹੈ ਤਾਂ ਇਹਦੀ ਉੱਪਰੋਂ ਲੈਂਥ ਕਰਕੇ ਸ਼ਾਰਟ ਕੁੜਤੀ ਵੀ ਬਣਾ ਸਕਦੇ ਹੋ, ਵੀ ਨੀਚੇ ਕੋਈ ਲਹਿੰਗਾ ਵਗੈਰਾ ਬਣਾ ਕੇ ਵੀ ਬਣਾ ਸਕਦੇ ਹੋ। ਲੁੱਕ ਦੇਖੋ, ਬਹੁਤ ਪਿਆਰਾ ਇਹ ਸੂਟ ਰੈਡੀ ਹੋਇਆ। ਇਹ ਤਾਂ ਆ ਗਈ ਆਪਣੀ ਸ਼ਰਟ ਤੇ ਇਸ ਦੀਆਂ ਜਿਹੜੀਆਂ ਸਲੀਵਸ ਹੈ, ਸਲੀਵਸ ਤੇ ਵੀ ਹੈਵੀ ਵਰਕ ਹੈ ਜੀ, ਸਲੀਵਸ ਤੇ ਵੀ ਹੈਵੀ ਵਰਕ ਹੈ।
ਇਹ ਸਲੀਵਸ ਆ ਜਾਣੀਆਂ, ਦੇਖੋ ਕਿੱਥੇ ਤੱਕ ਪੂਰੀਆਂ ਇਹ ਸਲੀਵਸ। ਬਹੁਤ ਪਿਆਰਾ ਵਰਕ, ਸਾਰਾ ਹੱਥ ਦੇ ਨਾਲ ਫੁਲਕਾਰੀ ਦਾ ਕੰਮ ਹੈ। ਇਹ ਸਲੀਵਸ ਆ ਜਾਣੀਆਂ। ਬਾਕੀ ਕਈ ਵਾਰੀ ਐਵੇਂ ਹੁੰਦਾ ਕਿਸੇ ਨੂੰ ਬਾਟਮ ਤੇ ਚਾਹੀਦਾ, ਇਹਦੀ ਤੁਸੀਂ ਬਾਟਮ ਬਣਾ ਸਕਦੇ ਹੋ। ਸਲੀਵਸ ਤੇ ਕੋਈ ਬਰੀਕ ਲੇਸ ਲਗਾ ਕੇ ਵੀ ਸਲੀਵਸ ਰੈਡੀ ਰੱਖ ਸਕਦੇ ਹੋ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਬਹੁਤ ਪਿਆਰਾ ਪਿਓਰ ਖਾਦੀ ਦੇ ਵਿੱਚ ਸੂਟ, ਪੂਰਾ ਟ੍ਰੈਡੀਸ਼ਨਲ ਸੂਟ ਹੈ। ਤੇ ਇਸ ਦੇ ਨਾਲ ਆਪਾਂ ਔਰਗੈਂਜ਼ਾ ਦੇ ਵਿੱਚ, ਬਿਲਕੁਲ ਬੰਬਰ ਦੇ ਵਿੱਚ ਔਰਗੈਂਜ਼ਾ ਦੇ ਵਿੱਚ ਇਹ ਰੱਖਿਆ ਆਪਾਂ ਨੇ ਦੁਪੱਟਾ। ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ। ਦੁਪੱਟੇ ਦੇ ਵੇਲ ਵੀ ਬਣੀ ਹੋਈ ਹੈ, ਵਿੱਚ ਸੰਘਣੀ ਬੂਟੀ ਹੈ ਤੇ ਪੱਲੇ ਦੁਪੱਟੇ ਦੇ ਹੈਵੀ ਹੈ ਜੀ। ਦੁਪੱਟੇ ਦੇ ਪੱਲੇ ਹੈਵੀ ਹੈ। ਬਹੁਤ ਪਿਆਰਾ ਇਹ ਦੁਪੱਟਾ ਰੈਡੀ ਹੈ। ਇਹਦੇ ਆਪਾਂ ਹਜੇ ਫਿਨਿਸ਼ਿੰਗ ਨਹੀਂ ਕੀਤੀ ਹੈਗੀ, ਵਿਦਆਊਟ ਫਿਨਿਸ਼ਿੰਗ ਰੱਖਿਆ, ਕਿਉਂਕਿ ਆਪਣੇ ਜਿਨ੍ਹਾਂ ਨੇ ਐਵੇਂ ਸਿੰਪਲ ਹੀ ਰੱਖਣਾ ਤਾਂ ਵੀ ਰੱਖ ਸਕਦੇ ਹੋ, ਵੀ ਗੋਟਾ ਵਗੈਰਾ ਕਈ ਵਾਰੀ ਲਗਾਉਣਾ ਕਈ ਪਸੰਦ ਨਹੀਂ ਕਰਦੇ। ਬਾਕੀ ਜਿਨ੍ਹਾਂ ਨੇ ਗੋਟੇ ਵਗੈਰਾ ਦੀ ਫਿਨਿਸ਼ਿੰਗ ਕਰਵਾ ਕੇ ਵੀ ਬਾਅਦ ਚ ਰੈਡੀ ਕਰਾਉਣਾ, ਜਦੋਂ ਸਟਿਚ ਕਰਾਉਂਗੇ ਉਦੋਂ ਆਪਾਂ ਇਹਨਾਂ ਨੂੰ ਰੈਡੀ ਕਰ ਸਕਦੇ ਹਾਂ ਜੀ। ਪੂਰਾ ਹੈਂਡ ਵਰਕ ਦੇ ਵਿੱਚ ਸੂਟ ਬਣਿਆ ਇਹ, ਬਹੁਤ ਪਿਆਰਾ ਮੋਰ ਪੰਖੀ ਕਲਰ ਦੇ ਵਿੱਚ ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। ਖਾਦੀ ਸਿਲਕ ਦੇ ਵਿੱਚ ਸੂਟ ਹੈ, ਸਾਰਾ ਹੈਂਡ ਵਰਕ ਫੁਲਕਾਰੀ ਦੇ ਵਿੱਚ ਬਣਿਆ। ਛੇ ਹਜ਼ਾਰ ਪ੍ਰਾਈਸ ਹੈ ਜੀ, ਛੇ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਵਾਲਾ ਸੂਟ। ਇਹ ਆਪਾਂ ਨੇ ਇੱਕ ਸੂਟ ਹੀ ਰੈਡੀ ਕੀਤਾ ਇਸ ਕਨਸੈਪਟ ਦੇ ਵਿੱਚ। ਤੁਸੀਂ ਜਿਹੜੇ ਮਰਜ਼ੀ ਰੰਗ ਤੇ ਇਹ ਵਾਲਾ ਸੂਟ ਰੈਡੀ ਕਰਵਾ ਸਕਦੇ ਹੋ। ਇਹੀ ਲੈਣਾ ਤਾਂ ਜਿਹੜਾ ਬਣੀ ਚੀਜ਼ ਦਿਖ ਰਹੀ ਹੁੰਦੀ ਹੈ ਉਹਦੀ ਤਾਂ ਆਪਣੀ ਉਹ ਗ੍ਰੇਸ ਹੁੰਦੀ ਹੈ ਜੀ। ਛੇ ਹਜ਼ਾਰ ਪ੍ਰਾਈਸ ਦੇ ਨਾਲ ਇਹ ਸੂਟ ਤੁਸੀਂ ਲੈ ਸਕਦੇ ਹੋ। ਤੇ ਨੈਕਸਟ ਆ ਗਏ ਹੁਣ ਸੂਟ ਆਪਣੇ। ਇਹ ਆਪਾਂ ਪਿਓਰ ਔਰਗੈਂਜ਼ਾ ਤੇ, ਬਿਲਕੁਲ ਪਿਓਰ ਔਰਗੈਂਜ਼ਾ ਤੇ ਰੈਡੀ ਕੀਤਾ। ਬਹੁਤ ਸੋਹਣਾ ਕਰੀਮ ਰੰਗ ਦੇ ਵਿੱਚ ਸੂਟ ਹੈ। ਥੋੜੀ ਬਦਾਮੀ ਜੀ ਟੋਨ ਤੇ ਜਿਹੜਾ ਕਰੀਮ ਹੁੰਦਾ ਉਹ ਵਾਲਾ ਕਲਰ ਹੈ। ਇਹ ਆਪਾਂ ਸਪੈਸ਼ਲੀ ਜਿਨ੍ਹਾਂ ਨੂੰ ਲਾਈਟ ਕਲਰ ਪਸੰਦ ਹੁੰਦੇ ਉਹਨਾਂ ਲਈ ਰੈਡੀ ਕੀਤਾ। ਨਾਲ ਪਿਓਰ ਕਰੇਪ ਦੀ ਬਾਟਮ ਹੈ। ਪਹਿਲਾਂ ਮੈਂ ਬਾਟਮ ਖੋਲ ਲੈਣੀ ਹੈ ਕਿਉਂਕਿ ਆਪਾਂ ਨੀਚੇ ਡਾਰਕ ਕਲਰ ਦਾ ਸੂਟ ਖੋਲਿਆ ਹੋਇਆ, ਫਿਰ ਉਸੀ ਦਾ ਕੰਪਲੈਕਸ਼ਨ ਆਈ ਜਾਣਾ ਸੂਟ ਦਾ। ਇਹ ਆ ਗਈ ਆਪਣੀ ਕਰੇਪ ਦੀ ਬਾਟਮ ਨਾਲ। ਇਹ ਦੇਖੋ ਸੂਟ ਦੀ ਗ੍ਰੇਸ ਦੇਖਿਓ ਕਿੰਨਾ ਪਿਆਰਾ, ਬਹੁਤ ਸੋਹਣਾ ਸੂਟ ਹੈ। ਤੇ ਜਿਹੜਾ ਵਰਕ ਹੈ ਇਹ ਮੇਰੇ ਆਪ ਦੇ ਹੀ ਰੈਡੀ ਕਰਾਏ ਹੋਏ ਆ, ਤੁਸੀਂ ਜਿਹੜੇ ਮਰਜ਼ੀ ਹੋਰ ਰੰਗ ਤੇ ਵੀ ਰੈਡੀ ਕਰਾ ਸਕਦੇ ਹੋ, ਪਰ ਐਜ਼ it is ਦੇਖੋ ਕਿੰਨਾ ਪਿਆਰਾ ਫਿਨਿਸ਼ਿੰਗ, ਵਰਕ ਦੀ ਫਿਨਿਸ਼ਿੰਗ ਦੇਖੋ ਕਿੰਨੀ ਪਿਆਰੀ ਹੈ। ਪੂਰਾ ਵਰਕ ਪੂਰਾ, ਕੋਈ ਧਾਗਾ ਇੱਧਰ ਤੋਂ ਉੱਧਰ ਨਹੀਂ ਹੈਗਾ। ਬਹੁਤ ਪਿਆਰਾ ਗਲਾ ਬਣਿਆ ਹੋਇਆ, ਵਿੱਚ ਬੂਟੀ ਹੈ, ਘੇਰੇ ਤੇ ਵੀ ਬਹੁਤ ਸੋਹਣਾ ਵਰਕ ਹੈ। ਬਹੁਤ ਪਿਆਰਾ ਵਰਕ ਘੇਰੇ ਤੇ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਸੂਟ ਰੈਡੀ ਹੋਇਆ। ਇਹ ਲੁੱਕ ਆਣੀ ਹੈ ਜੀ ਉੱਪਰ ਤੋਂ ਤੁਸੀਂ ਦੇਖ ਸਕਦੇ ਹੋ। ਇਹ ਸਲੀਵਸ ਤੇ ਆ ਜਾਣਾ, ਇਹ ਬਾਜੂ ਤੇ ਵਰਕ ਆ ਜਾਣਾ। ਇਹ ਲੁੱਕ ਆਣੀ ਹੈ ਸ਼ਰਟ ਦੀ ਪੂਰੇ ਦੀ। ਇਹ ਉੱਪਰ ਤੋਂ ਤੁਸੀਂ ਲੁੱਕ ਦੇਖ ਸਕਦੇ ਹੋ। ਬਹੁਤ ਸੋਹਣਾ ਕਰੀਮ ਬਦਾਮੀ ਜਿਹਾ ਰੰਗ ਹੈ, ਬਹੁਤ ਪਿਆਰਾ। ਇਹ ਹੈਂਡ ਵਰਕ 'ਚ ਆਪਾਂ ਸੂਟ ਰੈਡੀ ਕੀਤਾ। ਸਾਰੇ ਹੈਂਡ ਵਰਕ ਦੇ ਹੀ ਹੋਣਗੇ ਸੂਟ ਅੱਜ ਦੇ। ਆਪਾਂ ਜਿੰਨੇ ਤੁਹਾਨੂੰ ਸੂਟ ਦਿਖਾਵਾਂਗੇ ਆਪ ਆਪ ਦੇ ਰੈਡੀ ਕੀਤੇ ਹੋਏ ਆ ਜੀ ਸੂਟ।
ਤੇ ਨਾਲ ਹੈਗਾ ਇਸ ਦੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ। ਦੁਪੱਟੇ ਦੇ ਵਿੱਚ ਆਪਾਂ ਨੇ ਵਿੱਚ ਰੱਖੀ ਹੈ ਸੰਘਣੀ ਬੂਟੀ। ਦੇਖੋ, ਪੂਰੀ ਸੰਘਣੀ ਬੂਟੀ ਹੈ ਜੀ ਦੁਪੱਟੇ ਦੇ ਵਿੱਚ। ਸਾਰੇ ਹੈਂਡ ਵਰਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਹਲਕਾ ਹਲਕਾ ਦਾਣਾ ਤੇ ਵਿੱਚ ਸਾਰੀ ਬੂਟੀ ਹੈ। ਇਹਦੇ ਆਪਾਂ ਫੋਰ ਸਾਈਡ ਕੋਈ ਫਿਨਿਸ਼ਿੰਗ ਨਹੀਂ ਕੀਤੀ। ਜਾਂ ਤੁਸੀਂ ਸਟਿਚ ਕਰਾਉਣਾ ਹੋਇਆ, ਜਿਵੇਂ ਦੀ ਮਰਜ਼ੀ ਟੇਪਿੰਗ ਕਰਾ ਕੇ, ਜਿਵੇਂ ਪਿੰਕ ਤੇ ਗੋਲਡਨ ਦਾ ਕੰਟਰਾਸਟ ਕਰਕੇ ਵੀ ਆਪਾਂ ਇਹਨੂੰ ਸਟਿਚ ਕਰ ਸਕਦੇ ਹਾਂ। ਪਿੰਕ ਚੌੜੀ ਪੱਟੀ ਨੀਚੇ ਲਗਾ ਕੇ ਜਾਂ ਪਿੰਕ ਦੀ ਉਹ ਫਿਨਿਸ਼ਿੰਗ ਕਰਕੇ ਆਪਾਂ ਇਹਨੂੰ ਰੈਡੀ ਰੱਖ ਸਕਦੇ ਹਾਂ ਜੀ ਸੂਟ। ਇਹ ਲੁੱਕ ਆਣੀ ਹੈ। ਦੇਖੋ, ਸਾਰਾ ਹੈਂਡ ਵਰਕ 'ਚ ਬਣਿਆ ਸੂਟ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਬਣਿਆ। ਬਾਰਾਂ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਬਾਰਾਂ ਹਜ਼ਾਰ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਹਰੇਕ ਸੂਟ ਦਾ ਪ੍ਰਾਈਸ ਆਪਾਂ ਨਾਲ ਦੀ ਨਾਲ ਦੱਸੀਦਾ, ਜੇ ਤਾਂ ਬਜਟ 'ਚ ਹੁੰਦਾ ਅਗਲਾ ਉਸੇ ਦੇ ਹਿਸਾਬ ਦੇ ਨਾਲ ਤੁਸੀਂ ਸੂਟ ਪਰਚੇਜ਼ ਕਰ ਸਕਦੇ। ਵਿਦਆਊਟ ਸਟਿਚਿੰਗ ਬਾਰਾਂ ਸੌ ਪ੍ਰਾਈਸ ਹੈ ਜੀ ਸੂਟ ਦਾ। ਬਾਰਾਂ ਬਾਰਾਂ ਹਜ਼ਾਰ ਪ੍ਰਾਈਸ ਦੇ ਨਾਲ ਅੱਜ ਦਾ ਇਹ ਸੂਟ। ਨੈਕਸਟ ਆ ਗਿਆ ਗ੍ਰੇ ਕਲਰ ਦੇ ਵਿੱਚ ਸੂਟ ਹੈ ਜੀ। ਗ੍ਰੇ ਕਲਰ ਦੇ ਵਿੱਚ ਲਾਈਟ ਗ੍ਰੇ ਕਲਰ ਹੈ, ਬਿਲਕੁਲ ਲਾਈਟ ਸੋਬਰ ਗ੍ਰੇ ਕਲਰ ਹੈ। ਬਹੁਤ ਸੋਹਣਾ। ਤਿੰਨ ਮੀਟਰ ਦੀ ਕਰੇਪ ਦੀ ਬਾਟਮ ਰਹੂਗੀ ਨਾਲ ਸੂਟਾਂ ਦੇ ਨਾਲ। ਪਹਿਲਾਂ ਆਪਾਂ ਬਾਟਮ ਤਾਂ ਹੀ ਖੋਲੀ ਹੈ। ਬਿਲਕੁਲ ਲਾਈਟ ਗ੍ਰੇ ਦੇ ਵਿੱਚ ਤੇ ਵਰਕ ਜਿਹੜਾ ਕਰਾਇਆ ਆਪਾਂ ਮਲਟੀ ਕਲਰ ਦੇ ਵਿੱਚ ਕਰਾਇਆ ਜੀ ਇਹਦੇ ਤੇ ਵਰਕ। ਇਸ ਤੇ ਨੈਕ ਨਹੀਂ ਬਣੀ, ਉੱਪਰ ਬੂਟੀ ਹੈ ਤੇ ਦੇਖੋ ਸਾਈਡ ਕਾਰਨਰ ਦੇ ਨਾਲ ਬਹੁਤ ਪਿਆਰਾ ਦਬਕੇ ਦਾ ਕੰਮ ਹੋਇਆ ਸਾਰਾ। ਵਿੱਚ ਥ੍ਰੈਡ ਯੂਜ਼ ਕੀਤਾ ਹੋਇਆ, ਦਬਕੇ ਦਾ ਵਰਕ ਹੈ। ਇਹ ਸਾਰਾ ਦਬਕਾ ਯੂਜ਼ ਕੀਤਾ ਦੇਖੋ ਵਿੱਚ ਮਲਟੀ ਕਲਰ ਦੇ ਵਿੱਚ। ਦੇਖੋ, ਕਹਿੰਦੇ ਕਹਾਉਂਦੇ ਫੰਕਸ਼ਨ ਦੇ ਵਿੱਚ, ਘਰ ਦੇ ਫੰਕਸ਼ਨ 'ਚ ਤੁਸੀਂ ਇਹ ਵਾਲਾ ਸੂਟ ਵੀਅਰ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਲੁੱਕ ਆਉਣੀ। ਇੱਕ ਤਾਂ ਲਾਈਟ ਕਲਰ ਹੈ, ਉੱਪਰ ਤੋਂ ਆਪਾਂ ਡਾਰਕ ਕਲਰ ਵਰਕ ਦੇ ਵਿੱਚ ਯੂਜ਼ ਕੀਤੇ ਆ। ਇਹ ਸਲੀਵਸ ਤੇ ਆ ਜਾਣਾ ਵਰਕ। ਤਿੰਨ ਮੀਟਰ ਦੀ ਪਿਓਰ ਕਰੇਪ ਦੀ ਬਾਟਮ ਰਹੂਗੀ ਨਾਲ। ਜਿਹੜੇ ਹੈਵੀ ਸੂਟ ਹੁੰਦੇ, ਥੋੜਾ ਜਿਹਾ ਕਾਊਂਟਰ ਤੇ ਸਾਨੂੰ ਔਖਾ ਹੁੰਦਾ ਦਿਖਾਣਾ। ਤੇ ਦੁਪੱਟੇ ਤੇ ਇਸ ਤੇ ਆਪਾਂ ਨੇ ਫੋਰ ਸਾਈਡ ਵਰਕ ਕੀਤਾ। ਫੋਰ ਸਾਈਡ ਪੂਰੀ ਚੌੜੀ ਵੇਲ ਹੈ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਵਰਕ ਕੀਤਾ ਹੋਇਆ, ਵਿੱਚ ਬੂਟੀ ਹੈ, ਬਿਲਕੁਲ ਪਿਓਰ ਵਾਲਾ ਫੈਬਰਿਕ ਯੂਜ਼ ਕੀਤਾ ਹੋਇਆ ਆਪਾਂ ਨੇ। ਇਹ ਲੁੱਕ ਆਣੀ ਹੈ ਜੀ ਸੂਟ ਦੀ। ਦੇਖੋ ਕਿੰਨਾ ਪਿਆਰਾ ਲਾਈਟ ਗ੍ਰੇ ਕਲਰ ਤੇ ਸੂਟ ਬਣਿਆ। ਬਹੁਤ ਜਿਹੜੇ ਮਰਜ਼ੀ ਤੁਸੀਂ ਰੰਗ ਤੇ ਇਹ ਵਾਲੇ ਡਿਜ਼ਾਈਨ ਜਿਹੜੇ ਮਰਜ਼ੀ ਕਲਰ ਤੇ ਤੁਸੀਂ ਰੈਡੀ ਕਰਾ ਸਕਦੇ ਹੋ। ਪੰਦਰਾਂ ਹਜ਼ਾਰ ਪ੍ਰਾਈਸ ਹੈ ਜੀ ਵਿਦਆਊਟ ਸਟਿਚਿੰਗ। ਪੰਦਰਾਂ ਹਜ਼ਾਰ ਦੇ ਵਿੱਚ ਇਹ ਸੂਟ ਤੁਸੀਂ ਲੈ ਸਕਦੇ ਹੋ। ਗ੍ਰੇ ਕਲਰ ਦੇ ਵਿੱਚ ਹੈ ਜੀ ਸੂਟ। ਤੇ ਨੈਕਸਟ ਸੂਟ ਆ ਗਿਆ ਆਪਣਾ ਬਹੁਤ ਸੋਹਣਾ ਜਾਲ ਦੇ ਵਿੱਚ, ਗੋਟਾ ਪੱਤੀ ਦੇ ਵਿੱਚ। ਇਹ ਵੀ ਆਪਾਂ ਬਾਟਮ ਖੋਲ ਲਾਂਗੇ। ਬੜਾ ਸੋਹਣਾ ਡਿਫਰੈਂਟ ਜਿਹਾ ਕਲਰ ਹੈ, ਨਾ ਤਾਂ ਬਦਾਮੀ ਕਲਰ ਹੈ, ਅਲੱਗ ਜਿਹਾ ਹੀ ਸ਼ੇਡ ਹੈ ਸੂਟ ਦਾ। ਇਹਦੀ ਵੀ ਆਪਾਂ ਬਾਟਮ ਖੋਲਾਂਗੇ। ਕਈ ਵਾਰੀ ਨੀਚੇ ਵਾਲੇ ਸੂਟ ਦੀ ਰਿਫਲੈਕਸ਼ਨ ਦਿਖਦੀ ਰਹਿੰਦੀ ਹੈ।
ਇਹ ਆ ਗਈ ਆਪਣੀ ਬਾਟਮ ਤੇ ਨਾਲ ਇਹ ਦੇਖੋ, ਪੂਰਾ ਆਪਾਂ ਗੋਟਾ ਪੱਤੀ ਦੇ ਵਿੱਚ ਸਾਰਾ ਹੱਥ ਦੇ ਨਾਲ ਰੈਡੀ ਕੀਤਾ ਇਹ ਸੂਟ। ਪਿਓਰ ਔਰਗੈਂਜ਼ਾ ਦੀ ਸ਼ਰਟ ਹੈ, ਪ੍ਰੋਪਰ ਜਾਲ ਬਣਿਆ ਹੋਇਆ। ਦੇਖੋ, ਇਹ ਲੁੱਕ ਆ ਜਾਣੀ। ਸਾਰਾ ਵਿੱਚ ਥ੍ਰੈਡ ਵੀ ਯੂਜ਼ ਕੀਤਾ, ਸਾਰਾ ਗੋਟਾ ਪੱਤੀ ਦਾ ਹੈਂਡ ਵਰਕ ਦਾ ਕੰਮ ਹੈ ਜੀ। ਸ਼ਰਟ ਤੇ ਪੂਰਾ ਜਾਲ, ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਸਲੀਵਸ ਹੈਵੀ ਰੱਖੀਆਂ, ਜਿਹੜੇ ਮਰਜ਼ੀ ਹੋਰ ਰੰਗ ਤੇ ਤੁਸੀਂ ਰੈਡੀ ਕਰਾ ਸਕਦੇ ਹੋ। ਇਹ ਸਲੀਵਸ ਤੇ ਆ ਗਿਆ ਵਰਕ। ਹਰੇਕ ਸੂਟ ਦਾ ਆਪਾਂ ਪ੍ਰਾਈਸ ਨਾਲ ਹੀ ਦੱਸ ਰਹੇ ਹਾਂ ਤੁਹਾਨੂੰ। ਤੇ ਇਸ ਦਾ ਦੁਪੱਟਾ ਵੀ ਆਪਾਂ ਪੂਰਾ ਹੈਵੀ ਹੈ ਜੀ। ਦੁਪੱਟਾ ਪ੍ਰੋਪਰ ਫਿਨਿਸ਼ਿੰਗ ਆਪਾਂ ਦੁਪੱਟਿਆਂ ਦੀ ਨਹੀਂ ਕੀਤੀ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਰਾ ਸਕਦੇ ਹੋ। ਇਹ ਦੇਖੋ, ਪੂਰਾ ਜਾਲ ਦੁਪੱਟਾ ਬਿਲਕੁਲ ਪਿਓਰ ਤੇ ਬਣਿਆ, ਪੂਰੇ ਜਾਲ ਦੇ ਵਿੱਚ ਦੁਪੱਟਾ। ਇਹ ਆਪਣੇ ਘਰ ਦੇ ਕਿਸੇ ਵੀ ਫੰਕਸ਼ਨ ਤੇ ਤੁਸੀਂ ਵੀਅਰ ਕਰ ਸਕਦੇ ਹੋ। ਇੱਕ ਤਾਂ ਕਲਰ ਬਹੁਤ ਜ਼ਿਆਦਾ ਸੋਹਣਾ, ਕਿਉਂਕਿ ਇਹਦੇ ਤੇ ਸਾਰੇ ਕਲਰ ਉੱਠ ਰਹੇ ਆ। ਪੂਰੇ ਜਾਲ ਦੇ ਵਿੱਚ ਦੁਪੱਟਾ ਰੈਡੀ ਕੀਤਾ ਹੋਇਆ, ਇਹ ਲੁੱਕ ਦੇ ਵਿੱਚ ਸੂਟ ਹੈ ਜੀ। ਅਠਾਰਾਂ ਹਜ਼ਾਰ ਪ੍ਰਾਈਸ ਹੈ ਜੀ, ਅਠਾਰਾਂ ਹਜ਼ਾਰ ਦੇ ਨਾਲ ਇਹ ਵਾਲਾ ਸੂਟ ਹੈ ਜੀ। ਆ ਪੂਰੇ ਜਾਲ ਦੇ ਵਿੱਚ ਸਾਰਾ ਹੱਥ ਨਾਲ ਬਣਿਆ ਜੀ, ਕੋਈ ਮਸ਼ੀਨੀ ਟਾਂਕਾ ਨਹੀਂ ਹੈਗਾ। ਹੈਂਡ ਵਰਕ ਦੇ ਵਿੱਚ ਸੂਟ ਰੈਡੀ ਕੀਤਾ ਹੋਇਆ ਹੈ ਤੇ ਅਠਾਰਾਂ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਤੇ ਨੈਕਸਟ ਸੂਟ ਦਿਖਾਣੇ ਆ ਤੁਹਾਨੂੰ, ਬਹੁਤ ਪਿਆਰੇ ਕੰਬੀਨੇਸ਼ਨ ਦੇ ਵਿੱਚ ਸੂਟ ਹੈ ਇਹ। ਜਿਵੇਂ ਸ਼ਰਟ ਹੈ, ਪਹਿਲਾਂ ਮੈਂ ਤੁਹਾਨੂੰ ਬੰਦ ਸੂਟ ਹੀ ਦਿਖਾ ਦਿੰਨੀ ਆ। ਇਸ ਦੇ ਨਾਲ ਰੱਖੀ ਆਪਾਂ ਪੈਰਟ ਗ੍ਰੀਨ ਕਲਰ ਦੀ ਬਾਟਮ ਤੇ ਦੁਪੱਟਾ ਡਬਲ ਕਲਰ ਡਬਲ ਕਲਰ ਦੇ ਵਿੱਚ ਆਪਾਂ ਦੁਪੱਟਾ ਰੱਖਿਆ, ਰਾਣੀ ਤੇ ਪੈਰਟ ਕਲਰ ਦੇ ਵਿੱਚ। ਇਹ ਵੀ ਮੈਂ ਤੁਹਾਨੂੰ ਸੂਟ ਹੁਣ ਖੋਲ ਕੇ ਦਿਖਾਨੀ ਆ। ਇਹ ਸੇਮ ਕੰਟਰਾਸਟ ਆਪਾਂ ਇੱਕ ਹੋਰ ਫੈਬਰਿਕ ਤੇ ਬਣਾਇਆ, ਦੋਨਾਂ ਦਾ ਪ੍ਰਾਈਸ ਅਲੱਗ-ਅਲੱਗ ਹੈ। ਇਹ ਆਪਾਂ ਸਿਲਕ ਔਰਗੈਂਜ਼ਾ ਸਿਲਕ ਤੇ ਬਣਿਆ। ਜਿਹੜੇ ਮਰਜ਼ੀ ਕੰਬੀਨੇਸ਼ਨ ਤੇ ਤੁਸੀਂ ਸੂਟ ਰੈਡੀ ਕਰ ਸਕਦੇ ਹੋ, ਕਰਵਾ ਸਕਦੇ ਹੋ। ਇਹਦੇ ਤੇ ਕਰਾਇਆ ਆਰੀ ਵਰਕ, ਦੇਖੋ ਕਿੰਨਾ ਪਿਆਰਾ ਨੈਕ ਤੇ, ਘੇਰੇ ਤੇ ਪੈਚ ਵਰਕ ਕਰਵਾਇਆ ਸਾਰਾ। ਬਾਜੂ ਤੇ ਵੀ ਪੈਚ ਵਰਕ ਹੈ, ਬਾਜੂ ਤੇ ਵੀ ਪੈਚ ਵਰਕ ਹੈ। ਇਹ ਸਲੀਵਸ ਤੇ ਆ ਜਾਣਾ। ਇਹ ਫਰੰਟ ਲੁੱਕ ਆਣੀ ਹੈ ਜੀ ਸ਼ਰਟ ਦੀ। ਦੇਖੋ ਕਿੰਨਾ ਪਿਆਰਾ ਨੈਕ ਤੇ ਵਰਕ ਹੈ, ਘੇਰੇ ਤੇ ਵਰਕ ਹੈ। ਇਹ ਫਰੰਟ ਲੁੱਕ ਆ ਗਈ ਸ਼ਰਟ ਦੀ। ਤੇ ਇਸ ਦੇ ਨਾਲ ਆਪਾਂ ਰੱਖੀ ਹੈ ਬੜੀ ਪਿਆਰੀ ਪੈਰਟ ਕਲਰ ਦੀ ਔਰਗੈਂਜ਼ਾ ਦੀ ਬਾਟਮ ਹੈ, ਗੋਲਡਨ ਬੂਟੀ ਦੇ ਨਾਲ ਹੈ ਜੀ ਬਾਟਮ। ਤੇ ਇਸ ਤੇ ਆਪਾਂ ਨੇ ਬਾਟਮ ਤੇ ਵੀ ਵਰਕ ਕਰਾਇਆ। ਇਹ ਬਾਟਮ ਤੇ ਵਰਕ ਆ ਜਾਣਾ, ਇਹ ਬਾਟਮ ਤੇ ਵਰਕ ਆ ਜਾਣਾ। ਇਹ ਲੁੱਕ ਆ ਜਾਣੀ ਹੈ ਜੀ ਬਾਟਮ ਦੀ। ਤੇ ਡਬਲ ਕਲਰ ਦੇ ਵਿੱਚ ਦੁਪੱਟਾ ਰੱਖਿਆ, ਹਾਫ ਹੈਗਾ ਪੈਰਟ, ਹਾਫ ਹੈਗਾ ਰਾਣੀ ਕਲਰ ਦੇ ਵਿੱਚ ਦੁਪੱਟਾ ਤੇ ਫੋਰ ਸਾਈਡ ਦੁਪੱਟੇ ਤੇ ਵੀ ਵਰਕ ਹੈ। ਬਿਲਕੁਲ ਪਿਓਰ ਦਾ ਦੁਪੱਟਾ, ਫੋਰ ਸਾਈਡ ਵਰਕ ਦੇ ਨਾਲ ਇਹ ਲੁੱਕ ਆ ਜਾਣੀ ਹੈ। ਦੇਖੋ ਸੂਟ ਦੀ, ਬਹੁਤ ਪਿਆਰਾ ਕਲਰ, ਬਹੁਤ ਸੋਹਣੀ ਲੁੱਕ ਹੈ ਸੂਟ ਦੀ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਨੌਂ ਹਜ਼ਾਰ ਪ੍ਰਾਈਸ ਹੈ ਜੀ, ਵਿਦਆਊਟ ਸਟਿਚਿੰਗ ਨੌਂ ਹਜ਼ਾਰ ਪ੍ਰਾਈਸ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਰੈਡੀ ਕਰਾ ਸਕਦੇ ਹੋ। ਇਹਦੇ ਵਿੱਚ ਆਪਾਂ ਨੇ ਇਹ ਤਾਂ ਜਿਵੇਂ ਸਿਲਕ ਔਰਗੈਂਜ਼ਾ ਤੇ ਔਰਗੈਂਜ਼ਾ ਤੇ ਬਣਿਆ, ਇਹਨੂੰ ਆਪਾਂ ਪਿਓਰ ਕਰੇਬ ਤੇ ਵੀ ਰੈਡੀ ਕੀਤਾ ਜੀ ਸੂਟ। ਇਹਦੀ ਆਪਾਂ ਸ਼ਰਟ ਪੈਰਟ ਕਲਰ ਦੀ ਰੱਖੀ ਹੈ, ਇਸ ਦਾ ਕੰਟਰਾਸਟ ਆਪਾਂ ਨੇ ਚੇਂਜ ਕੀਤਾ। ਪੈਰਟ ਕਲਰ ਦੇ ਵਿੱਚ ਸ਼ਰਟ ਹੈ, ਉਵੇਂ ਹੀ ਨੈਕ ਤੇ ਵਰਕ ਹੈ, ਘੇਰੇ ਤੇ ਪੈਚ ਵਰਕ ਰਾਣੀ ਕਲਰ ਦੇ ਨਾਲ, ਇਹ ਸਲੀਵਸ ਤੇ ਵਰਕ ਆ ਜਾਣਾ। ਬਹੁਤ ਪਿਆਰਾ ਸੂਟ ਬਣਿਆ ਵੀ। ਤੇ ਇਸ ਦੇ ਨਾਲ ਇਹ ਬਿਲਕੁਲ ਪਿਓਰ ਕਰੇਬ ਤੇ ਬਣਾਇਆ ਆਪਾਂ ਨੇ, ਤੇ ਪਿਓਰ ਕਰੇਬ ਦਾ ਹੀ ਰਾਣੀ ਕਲਰ ਦਾ ਇਸ ਦੇ ਨਾਲ ਬਣਾਉਣਾ ਆਪਾਂ ਕਲੀਆਂ ਵਾਲਾ ਸ਼ਰਾਰਾ ਬਣਾਉਣਾ। ਇਹਦੇ ਸਟਿਚ ਨਹੀਂ ਕਰਿਆ, ਜਦੋਂ ਸਟਿਚ ਕਰਾਂਗੇ ਫਿਰ ਵੀ ਦਿਖਾਵਾਂਗੇ ਤੁਹਾਨੂੰ। ਬਿਲਕੁਲ ਪਿਓਰ ਵਾਲਾ ਫੈਬਰਿਕ ਹੈ, ਗੋਲਡਨ ਬੂਟੀ ਦੇ ਵਿੱਚ ਪਿਓਰ ਕਰੇਬ ਦਾ। ਇਸ ਦਾ ਕਲੀਆਂ ਵਾਲਾ ਸ਼ਰਾਰਾ ਬਣਾਉਣਾ ਆਪਾਂ ਨਾਲ, ਤੇ ਨਾਲ ਡਬਲ ਕਲਰ ਦੇ ਵਿੱਚ ਹੀ ਉਵੇਂ ਦੁਪੱਟਾ ਰੱਖਿਆ ਜੀ ਇਹਦਾ ਵੀ। ਇਹ ਦੇਖੋ, ਰਾਣੀ ਤੇ ਪੈਰਟ ਕਲਰ ਦੇ ਫੋਰ ਸਾਈਡ ਵਰਕ ਦੇ ਨਾਲ ਇਹ ਲੁੱਕ ਆ ਜਾਣੀ ਹੈ ਸੂਟ ਦੀ। ਗਿਆਰਾਂ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਵਿਦਆਊਟ ਸਟਿਚਿੰਗ ਗਿਆਰਾਂ ਹਜ਼ਾਰ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ, ਗਿਆਰਾਂ ਹਜ਼ਾਰ ਪ੍ਰਾਈਸ ਦੇ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.